ਨੌਕਰੀਆਂ ਦੇ ਵਿੱਚ ਵੱਡੀ ਕਟੌਤੀ ਕਰਨ ਦੇ ਮੂਡ ਵਿੱਚ ਸਰਕਾਰ ਨਜ਼ਰ ਆ ਰਹੀ ਹੈ, ਜਿਸ ਕਰਕੇ ਸੈਂਕੜੇ ਕਰਮਚਾਰੀਆਂ ਦੀਆਂ ਨੌਕਰੀਆਂ ਖਤਰੇ ਵਿੱਚ ਪੈ ਗਈਆਂ ਨੇ। ਤਾਂ ਸਰਕਾਰ ਨੌਕਰੀਆਂ ਦੇ ਵਿੱਚ ਕਟੌਤੀ ਦਾ ਵੱਡਾ ਕਦਮ ਚੁੱਕ ਸਕਦੀ ਹੈ। ਕੈਨੇਡਾ ਦੀ ਸਰਕਾਰ ਜਲਦ ਹੀ ਨੌਕਰੀਆਂ ਦੇ ਵਿੱਚ ਕਟੌਤੀ ਦਾ ਫੈਸਲਾ ਲੈ ਸਕਦੀ ਹੈ, ਜਿਸ ਕਰਕੇ ਕਰਮਚਾਰੀ ਨੇ ਜਿਹੜੇ ਉਹ ਵੱਡੇ ਪੱਧਰ ਉੱਤੇ ਪ੍ਰਭਾਵਿਤ ਹੋਣ ਦੀ ਸੰਭਾਵਨਾ ਬਣ ਗਈ ਹੈ। ਤਾਂ ਸਰਕਾਰ ਦੇ ਕਰਮਚਾਰੀਆਂ ਦੀ ਵੱਡੀ ਕਟੌਤੀ ਹੋ ਸਕਦੀ ਹੈ। CRA ਅਤੇ ESDC ਦੇ ਵਿੱਚ ਸੈਂਕੜੇ ਨੌਕਰੀਆਂ ਦੀ ਕਮੀ ਦੀ ਯੋਜਨਾਬੰਦੀ ਦਾ ਐਲਾਨ ਕੀਤਾ ਗਿਆ ਹੈ। ਹਾਲ ਹੀ ਵਿੱਚ ਨੌਕਰੀਆਂ ਵਿੱਚ ਕਮੀ ਦਾ ਐਲਾਨ ਕੈਨੇਡਾ ਦੀਆਂ ਸੰਘੀ ਸਰਕਾਰ ਦੀਆਂ ਦੋ ਮੁੱਖ ਵਿਭਾਗਾਂ, ਕੈਨੇਡਾ ਦੀਆਂ ਸੰਘੀ ਸਰਕਾਰ ਦੀਆਂ ਦੋ ਮੁੱਖ ਵਿਭਾਗਾਂ ਕੈਨੇਡਾ ਰੈਵਨਿਊ ਏਜੰਸੀ CRA ਅਤੇ Employment and Social Development Canada ESDC ਵਿੱਚ ਸੈਂਕੜੇ ਸਰਕਾਰੀ ਕਰਮਚਾਰੀਆਂ ਦੀ ਨੌਕਰੀ ਕੱਟਣ ਦੀ ਯੋਜਨਾ ਲਾਗੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਕਦਮ ਨਾਲ ਦੋਹੇ ਵਿਭਾਗਾਂ ਵਿੱਚ ਕਾਫੀ ਲੋਕਾਂ ਦੀਆਂ ਨੌਕਰੀਆਂ ਖਤਰੇ ਦੇ ਵਿੱਚ ਪੈ ਗਈਆਂ ਨੇ। ਇਸ ਕਦਮ ਦੇ ਪ੍ਰੇਰਕ ਕਾਰਨ ਸਰਕਾਰ ਦੀ ਵਿੱਤੀ ਸਥਿਤੀ ਅਤੇ ਖਰਚੇ ਵਿੱਚ ਵਾਧਾ ਹੋਣਾ ਹੈ। ਸਰਕਾਰ ਨੇ ਕਈ ਸਾਲਾਂ ਤੋਂ ਵਿੱਤੀ ਬਜਟ ਨੂੰ ਸਹੀ ਤਰੀਕੇ ਨਾਲ ਸੰਭਾਲਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਵਿੱਚ ਕੁਝ ਕਟੌਤੀਆਂ ਅਤੇ ਕਾਰਗੁਜ਼ਾਰੀਆਂ ਦਾ ਸ਼ਾਮਿਲ ਹੋਣਾ ਜ਼ਰੂਰੀ ਸੀ। CRA ਅਤੇ ESDC ਵਿਭਾਗਾਂ ਦੀਆਂ ਬਜਟ ਨੀਤੀਆਂ ਵਿੱਚ ਪਿਛਲੇ ਸਾਲਾਂ ਤੋਂ ਫਰਕ ਆਇਆ ਹੈ। ਤਾਂ ਸਰਕਾਰ ਦੇ ਤਾਜ਼ਾ ਹਾਲਾਤਾਂ ਅਤੇ ਬਜਟ ਕਟੌਤੀਆਂ ਦੇ ਤਹਿਤ CRA ਅਤੇ ESDC ਵਿੱਚ ਜਵਾਬਦੇਹ ਪਦਾਂ ਅਤੇ ਸਹਾਇਕ ਕਰਮਚਾਰੀਆਂ ਦੀਆਂ ਨੌਕਰੀਆਂ ਵਿੱਚ ਕਮੀ ਦੀ ਯੋਜਨਾ ਦਾ ਐਲਾਨ ਕੀਤਾ ਗਿਆ ਹੈ। ਇਸ ਯੋਜਨਾ ਦੇ ਅਨੁਸਾਰ ਇਸ ਤਬਦੀਲੀ ਨਾਲ ਕੁਝ ਰਿਜ਼ਲਟ ਅਤੇ ਪ੍ਰਵਾਹਾਂ ਨੂੰ ਸੁਧਾਰਿਆ ਜਾ ਸਕਦਾ ਹੈ, ਪਰ ਇਹ ਨੌਕਰੀਆਂ ਦੀਆਂ ਮਨਜ਼ੂਰੀਆਂ ਨੂੰ ਘਟਾਉਣ ਵਾਲੀ ਹੈ। ਇਸ ਤੋਂ ਪਹਿਲਾਂ ESDC ਅਤੇ CRA ਨੇ ਕਈ ਮੌਕਿਆਂ ਤੇ ਆਪਣੇ ਵਿਭਾਗਾਂ ਨੂੰ ਪੁਨਰ ਵਿਸ਼ੇਸ਼ ਤੇ ਕੰਮ ਕਰਨ ਦੇ ਤਰੀਕਿਆਂ ਵਿੱਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਦੇ ਨਾਲ ਨਾਲ ਸਾਰੀਆਂ ਸਰਕਾਰੀ ਨੌਕਰੀਆਂ ਅਤੇ ਕਮੀਆਂ ਦੀ ਸੰਭਾਵਨਾ ਨੂੰ ਭਵਿੱਖਬਾਣੀ ਵਿੱਚ ਕੀਤਾ ਗਿਆ ਸੀ। ਤਾਂ ਇਹ ਸਾਰੀ ਯੋਜਨਾ ਦੇਸ਼ ਦੇ ਉੱਚ ਅਧਿਕਾਰੀਆਂ ਅਤੇ ਸੇਵਾਵਾਂ ਵਿੱਚ ਇੱਕ ਤਜਰਬਾ ਹੋਵੇਗੀ, ਜਿਸ ਵਿੱਚ ਇੱਕ ਵਿਭਾਗ ਅਤੇ ਸਰਕਾਰੀ ਸਹਾਇਤਾ ਵਿਭਾਗ ਦੇ ਨੌਕਰੀਦਾਰਾਂ ਨੂੰ ਨਵੀਆਂ ਨੌਕਰੀਆਂ ਦੀ ਲਾਭ ਵਿੱਚ ਕਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਅੰਤ ਵਿੱਚ ਸਰਕਾਰੀ ਸਰੋਤਾਂ ਦੀ ਸੰਭਾਲ ਅਤੇ ਬਜਟ ਨੂੰ ਸੁਧਾਰਨ ਲਈ ਇਹ ਕਦਮ ਲਿਆ ਗਿਆ ਹੈ, ਜਿਸ ਦੇ ਨਾਲ ਦੇਸ਼ ਦੀ ਆਰਥਿਕਤਾ ਅਤੇ ਸਰਕਾਰੀ ਲਾਗਤ ਨੂੰ ਸੰਭਾਲਣਾ ਜ਼ਰੂਰੀ ਬਣ ਗਿਆ ਹੈ। ਹਾਲਾਂਕਿ ਇਹ ਕਦਮ ਕਈ ਕਰਮਚਾਰੀਆਂ ਲਈ ਔਖਾ ਹੋ ਸਕਦਾ ਹੈ, ਪਰ ਸਰਕਾਰ ਨੇ ਇਸ ਨੂੰ ਇੱਕ ਲੋੜੀਂਦੀ ਕਾਰਵਾਈ ਮੰਨਿਆ ਹੈ। ਜਾਂਚਾਂ ਅਤੇ ਕਾਰਵਾਈਆਂ ਵਿੱਚ ਨਵੀਂ ਯੋਜਨਾਵਾਂ ਦੀ ਸੰਭਾਵਨਾ ਦੇ ਨਾਲ ਨਾਲ ਭਵਿੱਖ ਵਿੱਚ CRA ਅਤੇ ESDC ਦੋਹੇ ਵਿਭਾਗਾਂ ਵਿੱਚ ਲਾਗੂ ਕੀਤੀਆਂ ਗਈਆਂ ਕਟੌਤੀਆਂ ਅਤੇ ਸਮਾਨਤਾ ਨੂੰ ਵਧਾਇਆ ਜਾ ਸਕਦਾ ਹੈ, ਤਾਂ ਜੋ ਸਰਕਾਰੀ ਖਰਚੇ ਵਿੱਚ ਕਮੀ ਕੀਤੀ ਜਾ ਸਕੇ।